ਜੈ ਹਿੰਦ ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਤੀ ਦੀਆਂ ਚੋਣਾਂ ਵਿੱਚ ਈਸਾਈ ਭਾਈਚਾਰੇ ਦਾ ਕੀ ਆ ਰੋਲ। ਅ, ਜਿਵੇਂ ਕਿ ਮੈਂ ਬਹੁਤ ਸਾਰੀਆਂ ਵੀਡੀਓ ਵਿੱਚ ਇਸ ਗੱਲ ਦਾ ਜ਼ਿਕਰ ਕਰਦਾ ਰਹਿੰਦਾ ਆ ਕਿ ਜ਼ਿਲ੍ਹਾ ਗੁਰਦਾਸਪੁਰ ਵਿੱਚ ਮਸੀਹ ਭਾਈਚਾਰੇ ਦੀ ਬਹੁਤ ਸਾਰੇ ਹਲਕੇ ਜਿਹੜੇ ਆ, ਉਹਨਾਂ 'ਚ ਬਹੁਤ ਵੱਡੀ ਗਿਣਤੀ ਆ। ਇੱਥੋਂ ਤੱਕ ਕਿ ਅੰਮ੍ਰਿਤਸਰ ਦੇ ਵਿੱਚ ਵੀ ਅਜਨਾਲਾ ਨੂੰ ਛੱਡ ਕੇ ਮਜੀਠੇ, ਮਜੀਠੇ ਤੋਂ ਇਲਾਵਾ ਹੋਰ ਕਈ ਥਾਵਾਂ ਤੇ ਮਸੀਹ ਭਾਈਚਾਰੇ ਦੀ ਜਿਹੜੀ ਆ ਗਿਣਤੀ ਜਿਹੜੀ ਆ ਬਹੁਤਾਤ ਆ। ਔਰ ਇਹਨਾਂ ਵਿੱਚ ਜਿਹੜੀ ਆ ਉਹ ਕ- ਕਿਸ ਪਾਰਟੀ ਨੂੰ ਕਿਸ ਬੰਨੇ ਜਾਣਗੇ, ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਤੀ ਦੀਆਂ ਚੋਣਾਂ 'ਚ ਅ, ਆਪਣਾ ਵੱਡਾ ਰੋਲ ਨਿਭਾਉਣਗੇ ਔਰ ਕਿਸ ਪਾਰਟੀ ਨੂੰ ਜਿਤਾਉਣਗੇ, ਇਹਦੇ ਉੱਤੇ ਖੁੰਡ ਚਰਚਾ ਕਰਾਂਗੇ ਔਰ ਗੱਲਬਾਤ ਕਰਾਂਗੇ ਆਪਾਂ। ਅ, ਭਾਵੇਂ ਕਿ ਡੇਰਾ ਬਾਬਾ ਨਾਨਕ ਜਿਹੜਾ ਆ ਗੁਰਦਾਸਪੁਰ ਦੀ ਬੜੀ ਸੈਂਸਿਟਿਵ ਕੰਸਟੀਟੂਐਂਸੀ ਆ ਔਰ 'ਚ ਲਗਭਗ ਸਫਾਇਆ ਹੋ ਚੁੱਕਾ, ਉੱਥੇ ਕਿਸੇ ਵੀ ਪ੍ਰਕਾਰ ਦੀ ਜਾਂ ਦੋ ਚਾਰ ਸੀਟਾਂ ਦੇ ਉੱਤੇ ਇਲੈਕਸ਼ਨ ਹੋਣ ਜਾ ਰਹੀ ਆ, ਬਾਕੀ ਕਾਗਜ਼ ਰੱਦ ਹੋ ਗਏ ਨੇ ਜਾਂ ਉਹ ਉੱਥੇ ਸਰਬਸੰਮਤੀਆਂ ਹੋ ਗਈਆਂ ਹੋਣੀਆਂ। ਪਰ ਜ਼ਿਲ੍ਹਾ ਗੁਰਦਾਸਪੁਰ ਤੇ ਜ਼ਿਲ੍ਹਾ ਅੰਮ੍ਰਿਤਸਰ ਜਾਂ ਪੰਜਾਬ ਦੇ ਬਹੁਤ ਸਾਰੇ ਅ, ਇਲਾਕਿਆਂ ਦੇ ਵਿੱਚ ਜਿਹੜੀ ਆ ਉਹ ਇਲੈਕਸ਼ਨ ਹੋਵੇਗੀ। ਸੋ ਅਸੀਂ ਦੇਖਣਾ ਆ ਕਿ ਜ਼ਿਲ੍ਹਾ ਗੁਰਦਾਸਪੁਰ ਵਿੱਚ ਹਲਕਾ ਫਤਿਹਗੜ੍ਹ ਚੂੜੀਆਂ, ਬਟਾਲਾ, ਅ, ਹਲਕਾ ਕਾਦੀਆਂ ਤੇ ਗੁਰਦਾਸਪੁਰ ਹਲਕੇ ਦੇ ਵਿੱਚ ਈਸਾਈਆਂ ਦੀ ਗਿਣਤੀ ਜਿਹੜੀ ਆ ਜ਼ਿਆਦਾ ਆ। ਆਮ ਆਦਮੀ ਪਾਰਟੀ ਨੇ ਆਪਣਾ ਕੋਈ ਵੀ ਜਿਹੜਾ ਆ ਅ, ਜ਼ਿਲ੍ਹਾ ਪ੍ਰੀਸ਼ਦ ਜਾਂ ਬਲਾਕ ਸਮਤੀ 'ਚ ਬਹੁਤ ਸਾਰੇ ਬਹੁਤੇ ਈਸਾਈ ਲੀਡਰ ਜਿਹੜੇ ਆ ਉਹਨਾਂ ਨੂੰ ਅ, ਨੁਮਾਇੰਦੇ ਨਹੀਂ ਬਣਾਇਆ, ਅ, ਤੇ ਫੇਰ ਹੁਣ ਉਹ ਵੋਟਾਂ ਲੈਣ ਦੀਆਂ ਤਿਆਰੀਆਂ ਕਰ ਰਹੇ ਨੇ, ਜਦੋਂ ਕਿ ਕਾਂਗਰਸ ਤੇ ਅਕਾਲੀਆਂ ਨੇ ਵੀ ਈਸਾਈਆਂ ਨੂੰ ਕੋਈ ਅ, ਬਹੁਤੀ ਤਰਜੀਹ ਨਹੀਂ ਦਿੱਤੀ ਉਮੀਦਵਾਰ ਬਣਾਉਣ 'ਚ, ਪਰ ਵੋਟਾਂ ਲੈਣ 'ਚ ਈਸਾਈਆਂ ਦੀਆਂ ਵੋਟਾਂ ਜਿਹੜੀਆਂ ਨੇ ਉਹਨਾਂ ਲੈਣੀਆਂ ਨੇ, ਉਹਨਾਂ 'ਚ ਬੜੀ ਉਹਨਾਂ ਤਰਜੀਹ ਦੇਣੀ ਆ। ਔਰ ਇਹ ਮਸੀਹ ਭਾਈਚਾਰੇ ਦਾ ਰੋਲ ਵੀ ਵੱਡਾ ਆ। ਮੋਟਾ ਮੋਟਾ ਵੇਖੀਏ ਤੇ ਜਿਹੜਾ ਇਸ ਵੇਲੇ ਨੈਕ ਟੂ ਨੈਕ ਕੰਮ ਚੱਲ ਰਿਹਾ, ਉਨੀ ਕੁ ਜੱਟਾਂ ਦੀ ਵੋਟ ਆ ਪਿੰਡਾਂ 'ਚ, ਉਸ ਤੋਂ ਵੱਧ ਜਿਹੜੀ ਆ ਈਸਾਈਆਂ ਦੀ ਵੋਟ ਆ, ਕਿਉਂਕਿ ਜੱਟਾਂ ਦੀ ਜਿਹੜੀ ਵੋਟ ਆ ਮੋਸਟਲੀ ਬਾਹਰ ਆ ਔਰ ਪੋਲ ਘੱਟ ਹੁੰਦੀ ਆ। ਨੀਅਰ ਅਬਾਊਟ ਚਾਲੀ ਕੁ ਪਰਸੈਂਟ ਜਿਹੜੀ ਵੋਟ ਆ ਉਹ ਜੱਟਾਂ ਦੀ ਪੋਲ ਹੁੰਦੀ ਆ, ਪਰ ਜਿਹੜੇ ਅ, ਨੁਮਾਇੰਦੇ ਨੇ ਉਹ ਲਗਭਗ ਅ, ਜੱਟ ਹੀ ਤੁਹਾਨੂੰ ਦਿਖਾਈ ਦੇਣਗੇ ਸਾਰੀਆਂ ਪਾਰਟੀਆਂ ਦੇ ਵਿੱਚ। ਸੋ ਇਹ ਡਿਸਾਈਡ ਮਸੀਹ ਭਾਈਚਾਰੇ ਨੇ ਹੁਣ ਕਰਨਾ ਕਿ ਆਪਣੇ ਉਹ ਬਿਨਾਂ ਨੁਮਾਇੰਦਿਆਂ ਦੇ, ਉਮੀਦਵਾਰਾਂ ਦੇ ਉਹ ਕਿਸ ਤਰੀਕੇ ਨਾਲ ਤੇ ਕਿਸ ਪਾਰਟੀ ਨੂੰ ਕਿੰਨਾ ਮੁੱਦਿਆਂ ਤੇ ਵੋਟ ਪੋਲ ਕਰਨਗੇ, ਕਿਉਂਕਿ ਕੋਈ ਲੀਡਰ ਨਹੀਂ ਆ। ਆਮ ਆਦਮੀ ਪਾਰਟੀ ਕੋਲ ਜ਼ਿਲ੍ਹਾ ਗੁਰਦਾਸਪੁਰ ਵਿੱਚ ਇੱਕ ਵੀ ਠੋਸ ਈਸਾਈ ਲੀਡਰ ਨਹੀਂ ਆ ਜਿਹੜਾ ਆਪਣੇ ਦਮ ਤੇ ਆਮ ਆਦਮੀ ਪਾਰਟੀ ਨੂੰ ਵੋਟ ਪਵਾਏ। ਇਹੀ ਹਾਲ ਕਾਂਗਰਸ ਦਾ, ਇਹੀ ਹਾਲ ਅਕਾਲੀਆਂ ਦਾ ਆ। ਹੁਣ ਮਸੀਹ ਭਾਈਚਾਰਾ ਜਿਹੜਾ ਆ ਉਹ ਕਿਸ ਵਿਧੀ ਵਿਧਾਨ ਨਾਲ ਵੋਟ ਪਾਏਗਾ, ਕਿਉਂਕਿ ਮਸੀਹ ਭਾਈਚਾਰੇ ਨੂੰ ਇੱਕ ਖਿੱਦੋ ਦੇ ਰੂਪ 'ਚ, ਇੱਕ ਬਾਲ ਦੇ ਰੂਪ 'ਚ ਹੀ ਵੇਖਿਆ ਜਾਂਦਾ ਆ ਰਾਜਨੀਤਿਕ ਪਾਰਟੀਆਂ ਵੱਲੋਂ, ਲੀਡਰਾਂ ਵੱਲੋਂ। ਤੇ ਜਿਹੜੇ ਈਸਾਈ ਨੇ, ਬੌਲ ਨੇ, ਇਹ ਖਿੱਦੂ ਜਿਹੇ ਆ, ਜਿਹਦੇ ਹੱਥ 'ਚ ਖੂੰਡੀ ਹੁੰਦੀ ਆ ਜਾਂ ਹਾਕੀ ਹੁੰਦੀ ਆ, ਉਹ ਇਸ ਬੋਲ ਨੂੰ ਧੱਕ ਕੇ, ਭਾਵ ਜਿਹਦੇ 'ਚ ਜਾਨ ਹੁੰਦੀ ਆ, ਜਾਂ ਸੱਤਾਧਾਰੀ ਪਾਰਟੀ ਨਾਲ ਸੰਬੰਧਿਤ ਜਿਹੜੇ ਲੋਕ ਹੁੰਦੇ ਆ, ਉਹ ਇਹਨਾਂ ਨੂੰ ਧੱਕ ਕੇ ਤੇ ਆਪਣੇ ਗੋਲ 'ਚ ਪਾ ਲੈਂਦੇ ਨੇ। ਔਸਤਨ ਮਸੀਹ ਭਾਈਚਾਰੇ ਦਾ ਕੋਈ ਰਾਜਨੀਤਿਕ ਇੱਥੋਂ ਹੀ ਦਿਖਦਾ ਆ ਕਿ ਭਵਿੱਖ ਨਹੀਂ ਆ। ਜਿਹਦੇ ਹੱਥ 'ਚ ਡਾਂਗ ਹੋਈ, ਉਹਦੇ ਅੱਗੇ ਅੱਗੇ ਲੱਗ ਕੇ ਉਹੀ ਇਹਨਾਂ ਨੂੰ ਹਿੱਕ ਕੇ ਤੇ ਆਪਣੀ ਸਾਈਡ ਤੇ ਲੈ ਜਾਂਦੇ ਆ। ਇਹ ਇਲੈਕਸ਼ਨ ਬੜੀ ਗੰਭੀਰ ਤੇ ਮੁੱਢਲੀ ਇਲੈਕਸ਼ਨ ਆ ਔਰ ਮਸੀਹ ਭਾਈਚਾਰੇ ਨੂੰ ਸੰਯੁਕਤ ਰੂਪ 'ਚ ਵਿੱਚ ਵੇਖਣਾ ਪਵੇਗਾ ਕਿ ਉਹ ਕਿਸ ਪਾਰਟੀ ਵੱਲ ਇਹ ਇਹ ਹੁਣ ਜਾਣਗੇ ਤੇ ਸਤਾਈ ਦੇ ਵਿੱਚ ਉਹੀ ਪਾਰਟੀ ਜਿਹੜੀ ਆ ਸੱਤਾ 'ਚ ਆਏਗੀ। ਸੋ ਕੁੱਲ ਮਿਲਾ ਕੇ ਜਿਸ ਬੰਨੇ ਮਸੀਹ ਭਾਈਚਾਰਾ ਜਾਏਗਾ ਬਲਾਕ ਸਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ 'ਚ, ਸਤਾਈ 'ਚ ਉਹੀ ਪਾਰਟੀ ਸੱਤਾ 'ਚ ਆਏਗੀ। ਪਰ ਆਮ ਆਦਮੀ ਪਾਰਟੀ ਔਰ ਕਾਂਗਰਸ ਜਾਂ ਦੂਸਰੀਆਂ ਪਾਰਟੀਆਂ ਨੇ ਮਸੀਹ ਭਾਈਚਾਰੇ ਨੂੰ ਟਿਕਟਾਂ ਦੇਣ 'ਚ ਨਜ਼ਰਅੰਦਾਜ਼ ਕੀਤਾ ਆ। ਇਹ ਸੋਚਣਾ ਹੁਣ ਮਸੀਹ ਭਾਈਚਾਰੇ ਦਾ ਕੰਮ ਆ, ਕਿਉਂਕਿ ਇਹਨਾਂ ਤੋਂ ਬਿਨਾਂ ਜਿਹੜੀ ਆ ਗਤੀ ਨਹੀਂ ਹੋਵੇਗੀ। ਧੰਨਵਾਦ।